ਤੇ ਆਪਾਂ ਜਿਮ ਤੋਂ ਮਿਹਨਤ ਮੂਹਨਤ ਲਾ ਕੇ ਘਰੇ ਪਹੁੰਚ ਗਏ ਆ। ਹਾਂਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਉਹ ਬੱਲੇ ਬੱਲੇ ਬੱਲੇ, ਟਾਈਮ ਨਾਲੇ ਕੰਮ ਕਰਨ ਵੇਟ ਤਾਂ ਹੈ।
ਹਾਂਜੀ ਹਾਂਜੀ ਹਾਂਜੀ।
ਅੱਜ ਦਾ ਪੈਂਥਰ ਬਾਈ ਹੈਲਪ ਕਰਾ ਰਿਹਾ ਹੈ।
ਹੈਲਪ ਕੀ ਕਰਾ ਰਿਹਾ ਜੀ?
ਹਾਂ
ਵਿਛਾਉਣੀ ਦਿੰਦਾ, ਜੇ ਉਧਰ ਵਿਛਾਉਣੀ ਉਧਰ ਆ ਕੇ ਬਹਿ ਜਾਂਦਾ, ਜੇ ਉਧਰ ਵਿਛਾਉਣੀ ਉਧਰ ਜਾ ਕੇ ਬਹਿ ਜਾਂਦਾ।
ਹੈ ਪੈਂਥੀ,
ਆ ਵੀ ਦਿੱਤੀ ਮੈਂ ਕਿਹਾ ਇਹਦੇ ਵਿੱਚ ਆ ਜਾ ਪੈਂਥਰੀ, ਆ ਜਾ ਤੂੰ ਪੈਂਥਰੀ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਪੈਂਥੀ ਹੈਲਪ ਕਰ ਲੈਣੇ ਬੱਚੇ, ਜਾਂ ਉੱਧਰ ਖੇਲ ਥੱਲੇ।
ਮੈਂ ਇੱਥੇ ਮੈਂ ਖੇਡ ਪਾਉਣੀ ਆ, 2 ਮਿੰਟ ਨਹੀਂ ਬਹਿੰਦਾ ਹੈਗਾ। ਚੱਲ।
ਚਲੋ ਬਈ, ਇਹ ਚਾਦਰ ਵਿੱਚ ਕਰਤੀ ਸੈੱਟ ਫਿਰ ਹੈ।
ਹਾਂਜੀ, ਚਾਦਰ ਸੈੱਟ ਕਰਤੀ।
ਚਲੋ ਵਧੀਆ ਕੀਤਾ। ਲਈ ਮਿੱਤਰੋ, ਜਿਹੜੀ ਪਹਿਲਾਂ ਚਾਦਰ ਸੀ ਨਾ ਆਪਣੀ, ਉਸ ਸਲਿੱਪ ਕਰ ਦਿੱਤੀ। ਜਿਹੜੀ ਆਹ ਵਾਲੀ ਚਾਦਰ ਹੈ ਨਾ, ਇਹ ਹੈਗੀ ਥੋੜੀ ਕਾਟਨ ਦੇ ਵਿੱਚ ਹੈ, ਵਧੀਆ ਨਾ?
ਹਾਂਜੀ, ਇਹ ਬਹੁਤ ਸੋਹਣੀ ਹੈ ਇਹ।
ਹਾਂ
ਬਸ ਥੋੜੀ ਥੋੜੀ ਪਿੱਛੇ ਏਦਾਂ ਸਹੀ ਹੈ ਨਾ, ਦੇਖਦੀ ਸੀ ਵਿਛਾ ਕੇ। ਹਾਂ,
ਬਸ ਸਹੀ ਹੈ, ਡਨ ਹੋ ਗਿਆ ਨਾ, ਵਧੀਆ ਹੋ ਗਿਆ। ਲੈ ਆਹ ਸਰਾਣਾ ਵੀ ਗੱਲ ਬਣ ਗਈ। ਲੈ ਬੰਦਾ ਚਾਹੀਦਾ ਗੱਲ ਬਣਾਉਣ ਨੂੰ, ਗੱਲ ਤਾਂ ਬਣ ਜਾਂਦੀ ਹੈ ਇਦਾਂ ਕਰਕੇ ਮਾੜਾ ਜਿਹਾ ਹਨਾ।
ਰੁਕਿਓ ਮਾੜੇ ਜਿਹੇ।
ਦੋ ਸਰਾਣੀਆਂ, ਮੈਂ ਕਿਹਾ ਸੀ ਮੈਂ ਇਦਾਂ ਕਰ ਲਾਂ ਹਨਾ, ਇੱਕ ਇੱਧਰ ਇੱਕ ਇੱਧਰ, ਇਹਦੇ ਵਿਚਾਲੇ ਬਲੈਕ ਰੱਖ ਲਾ।
ਹਾਂ,
ਉਹ
ਦੇਖੀ।
ਪੈਂਤੀ ਤੂੰ ਹਟਦਾ ਕਤ ਨਹੀਂ। ਲੈ ਇਹਨੂੰ ਕਰੋ ਸੈੱਟ। ਤੇ ਬਾਕੀ ਮਿੱਤਰੋ ਆਪਾਂ ਹੁਣ ਕੁਝ ਖਾਂਦੇ ਪੀਂਦੇ, ਭੁੱਖ ਬਹੁਤ ਲੱਗੀ ਵੀ ਯਾਰ। ਹੁਣ ਨਾ ਮੈਂ ਆਪਣੀ ਜਿੰਮ ਦੇ ਵਿੱਚ ਸਟਾਰਟ ਕਰਤਾ ਆਪਣਾ, ਮਤਲਬ ਵੀ weight lifting ਦੇ ਨਾਲ ਨਾਲ ਕਾਰਡੀਓ ਕਰਨਾ ਵੀ ਸਟਾਰਟ ਕਰਤਾ। ਪਹਿਲਾਂ ਮੈਂ ਕਾਰਡੀਓ ਥੋੜਾ ਘੱਟ ਕਰਦਾ ਹੁੰਦਾ ਸੀਗਾ ਤੇ ਹੁਣ ਥੋੜਾ ਵਧਾਤਾ ਕਾਰਡੀਓ ਕਰਨਾ, ਜਿਹਦੇ ਨਾਲ ਆਪਣੀ ਜਿਹੜੀ ਇੰਟਰਨਲ ਹੈਲਥ, ਆਪਣੀ ਅੰਦਰ ਵਾਲੀ ਹੈਲਥ ਹੈ ਨਾ, ਉਹ ਵੀ ਇੰਪਰੂਵ ਹੁੰਦੀ। ਜਿੱਦਾਂ ਮਤਲਬ ਵੀ ਜਿੰਨਾ ਬੰਦਾ ਭੱਜਦਾ ਸਾਹ ਚੜ੍ਹਦਾ ਹੈ, ਦਿਲ ਵੱਧ ਕੰਮ ਕਰਦਾ ਹੈ, ਪੰਪ ਹੁੰਦਾ ਖੂਨ ਦਾ, ਸਾਰਾ ਸਰਕਲ ਵਧੀਆ ਚੱਲਦਾ ਹੈ। ਇਸ ਕਰਕੇ ਆਪਾਂ ਹੁਣ ਮਤਲਬ 1 ਕਿਲੋਮੀਟਰ ਹਰ ਰੋਜ਼ ਰਨਿੰਗ ਸ਼ੁਰੂ ਕਰਤੀ, ਜਿਹਦੇ ਵਿੱਚ 3 ਤੋਂ ਲੈ ਕੇ 4 ਤੱਕ ਆਪਾਂ ਸਪਰਿੰਟਾਂ ਲਾਈ ਦੀਆਂ। ਮਤਲਬ ਪਹਿਲਾਂ ਸਟਾਰਟ ਕਰ ਦੇਣਾ ਆਪਾਂ ਨੇ 5 ਦੀ ਸਪੀਡ ਤੋਂ ਲੈ ਕੇ, ਜਿਹੜੀ ਆਪਾਂ ਜਿਹਦੇ ਦੌੜ ਕਰਦੇ ਹਾਂ ਉਹਨੂੰ ਤੇਪੋਰ ਲਨ ਕਹਿੰਦੇ ਆ ਇਟਾਲੀਅਨ ਦੇ ਵਿੱਚ, ਉਹਨੂੰ ਇਦਾਂ 2 ਤੇ ਕਰਕੇ ਤੇ ਉਹਦੇ ਉੱਤੇ ਫਿਰ 5 ਦੀ ਸਪੀਡ ਤੇ ਪਹਿਲਾਂ ਹੌਲੀ ਹੌਲੀ ਤੁਰਨਾ, ਉਸ ਤੋਂ ਬਾਅਦ 3-4 ਸਪਰੀਟਾਂ ਲਾਉਣੀ ਦੱਬ ਦੱਬ ਕੇ, 1 ਕਿਲੋਮੀਟਰ ਤੇ 5 ਮਿੰਟ ਦੇ ਵਿੱਚ ਕਲੀਅਰ ਕਰਨਾ ਹੁੰਦਾ। ਤੇ ਮਤਲਬ ਸਹੀ ਤਾਂ ਐਨ ਨਸ ਵੱਜ ਜਾਂਦਾ, ਵਧੀਆ ਹੁੰਦਾ। ਮਤਲਬ ਉਸ ਤੋਂ ਬਾਅਦ ਸਾਰਾ ਦਿਨ ਐਨ ਸੀ ਉੱਡੇ ਉੱਡੇ ਕਰਦਾ। ਤੇ ਹੁਣ ਆਪਾਂ ਕਰਤਾ ਵੀ 3 ਦਿਨ ਵੇਟ ਟ੍ਰੇਨਿੰਗ ਤੇ 2 ਦਿਨ ਆਪਣਾ ਕਾਰਡੀਓ, 5 ਦਿਨ ਜਿੰਮ ਦੇ। ਤੇ ਹੁਣ ਆਪਾਂ ਕੁਝ ਖਾਂਦੇ ਪੀਂਦੇ ਆ। ਤੇ ਸਾਡੀ ਪੈਂਥਰੀ ਨੂੰ ਵਿਆਹ ਜਿੰਨਾ ਚਾਅ ਚੜ ਜਾਂਦਾ ਹੈ ਨਾ ਪੈਂਥੀ, ਹੈ ਨਾ ਬਈ? ਐ ਤੇ ਲਿਫਾਫੇ ਮਾਮਾ ਚ ਇਹ 'ਚ ਬਹਿ, ਲਿਫਾਫੇ ਚ, ਇਹਦੇ ਚ ਬਹਿ ਜਾ, ਇਹਦੇ ਚ ਬਹਿ ਜਾ, ਦੇਖ ਇਹਦੇ ਪਿੱਛੇ ਕੀ ਲੈ ਲੈ ਗੁੱਡੂ, ਲੈ ਲੈ ਗੁੱਡੂ, ਗੁੱਡੂ ਮਿਸਟਰ ਲੈ ਲਾ। ਗੁਰਸ਼ਾਨ ਸਿੰਘ ਆਪਣਾ ਆ ਗਿਆ ਫੋਨ ਗੁਰਸ਼ਾਨ ਦਾ ਕੋਈ
ਹਾਂਜੀ, ਛੁੱਟੀ ਹੋ ਗਈ ਹੋਣੀ, ਇਹ ਚ ਫੋਨ ਨਹੀਂ ਆਇਆ, ਮੈਂ ਵੀ ਭੁੱਲ ਗਈ ਜੀ ਤੁਹਾਨੂੰ।
ਫੋਨ ਕੋਈ ਹੈ ਨਹੀਂ ਗੁਰਸ਼ਾਨ ਦਾ?
ਹਮ।
ਟਾਈਮ ਮਿੱਤਰੋ ਕਾਫੀ ਹੋ ਗਿਆ, ਦੇਖੋ 12:30 ਹੋ ਗਿਆ। ਅੱਜ ਮੈਂ ਥੋੜਾ ਲੇਟ ਹੋ ਗਿਆ ਸਵੇਰੇ ਜਿੰਮ ਜਾਣ ਦੇ ਵਿੱਚ ਵੀ। ਮੈਂ ਕਿਤੇ ਅੱਖ ਹੀ ਨਹੀਂ ਖੁੱਲੀ ਮੁੜ ਕੇ ਜ਼ਿਆਦਾ, ਬਾਅਦ ਚ ਗੁਰਸ਼ਾਨ ਸਕੂਲ ਛੱਡ ਕੇ ਨਾ, ਬਾਅਦ ਚ ਇਦਾਂ ਹੀ ਅੱਖ ਲੱਗੀ ਮੁੜ ਕੇ, ਬਾਅਦ ਚ ਅੱਖ ਲੇਟ ਖੁੱਲੀ ਆ। ਤੇ ਗੁਰਸ਼ਾਨ ਛੁੱਟੀ ਆਪਣ ਹੋ ਗਈ, ਬਸ ਉਹ ਵੀ ਸਕੂਲ ਤੋਂ ਆਉਂਦੇ ਹੀ ਹੋਣਾ। ਤੇ ਉਹਨੇ ਆ ਕੇ ਦੇਖਣਾ ਵੀ ਹਾਂ ਕਰਤੀ ਵੀ ਸੈਟਿੰਗ। ਉਹਨੂੰ ਕਿਹਾ ਸੈਟਿੰਗ ਤਾਂ ਕਰਤੀ, ਪਰ ਪੈਂਥਰ ਨੇ ਸੈਟਿੰਗ ਬੜੀ ਔਖੀ ਹੋਣ ਦਿੱਤੀ ਸਾਡੇ ਪੈਂਥਰ ਨੇ, ਸਾਡੇ ਪੈਂਥਰ ਨੇ, ਸਾਡੇ ਪੈਂਥਰ ਨੇ।
ਪੈਂਥੀ ਸਾਡੀ ਲੁੱਕ ਕੇ ਬਟਕੀ ਚਾਦਰ ਥੱਲੇ ਆ ਬੈਠੀ ਹੈ। ਲੁ ਰੁਕ ਜਾ,
ਮੈਂ ਥੱਲੇ ਬਿਠਾ ਦਿੰਦੀ ਹਾਂ, ਫੇਰ ਮੈਨੂੰ ਵਿਛਾਉਣ ਨਹੀਂ ਆਇਆ ਫਿਰ।
ਬਹਿ ਥੱਲੇ ਆ ਜਾ, ਥੱਲੇ ਬਹਿ ਜਾ ਪੈਂਥਰ ਰਹਿ ਜਾ।
ਇਹਨਾਂ ਦੇ ਮਾਰੇ ਨਾ।
ਇਹਦੇ ਮੁੱਛਾਂ ਨੂੰ ਸੇਕ ਲੱਗਿਆ, ਦੇਖਿਆ ਸੀ? ਉਹ ਦੇਖ,
ਬੁਲਾ ਲਿਆ ਹੁਣ ਅੱਜ ਗੈਸ ਤੋਂ ਹਟ ਜਾਣ, ਗੈਸ ਤੋਂ ਚਲੇ।
ਉਰੇ ਮੇਰੇ ਕੋਲ, ਉਰੇ ਉਰੇ ਉਰੇ, ਤੈਨੂੰ ਦੇਖਾਂ। ਆਹ ਦੇਖੋ ਮਿੱਤਰ, ਪੈਂਥਰ ਦੀ ਮੁੱਛਾਂ ਨੂੰ ਸੇਕ ਲੱਗਿਆ ਹੋਇਆ, ਦਿਖਾਵਾਂ ਤੁਹਾਨੂੰ ਮੈਂ। ਖੜੋ ਰੇ। ਇਹ ਆਹ ਦੇਖੋ, ਇਹਦੇ ਆਹ ਮੁੱਛਾਂ ਦੇਖੋ, ਇੱਧਰਲੀ ਮੁੱਛ ਦੇਖੋ ਇਹਦੀ ਸਹੀ ਹੈ, ਇਹ ਇੱਧਰ ਮੁੱਛਾਂ ਦੇਖੋ ਆ।
ਆ ਜਾ
ਇਹਨੇ ਸੇਕ ਕਿੱਥੇ ਲਵਾ ਲਿਆ ਮੁੱਛਾਂ ਨੂੰ? ਤੈਂ ਮੁੱਛਾਂ ਪਕਾ ਲਈਆਂ ਓਏ?
ਆ ਜਾ
ਹੈ ਪੈਂਥੀ, ਤੈਂ ਮੁੱਛਾਂ ਪਕਾ ਲਈਆਂ, ਕਿੱਥੇ ਪਕਾਈਆਂ? ਓ
ਬੱਚੇ, ਆ ਜਾ, ਆ ਜਾ, ਆ ਜਾ, ਆ ਜਾ ਬੱਚੇ, ਬੱਚੇ ਬੈਠ ਜਾ।
ਮੈਂ ਇੱਧਰ ਥੋੜਾ ਵੱਡਾ ਆ ਚਾਦਰ, ਇੱਧਰੋਂ ਆ ਦੇਖੀ ਨਾ।
ਇਹਦੇ ਵਿੱਚ ਕਰਾ।
ਹੈ ਤੈਂ ਤੂੰ ਵੱਢਦੀ ਇਹਨੂੰ, ਕੱਟਦੀ ਇਹਨੂੰ?
ਨਹੀਂ ਨਹੀਂ, ਕੱਟਣੀ ਨਹੀਂ ਹੈਗੀ।
ਹਾਂ, ਏਦਾਂ ਬਸ
ਹਾਂਜੀ।
ਠੀਕ ਹੋ ਗਿਆ ਫਿਰ ਤਾਂ। ਲੈ ਪੈਂਥਰ, ਬਣ ਗਈ ਗੱਲ, ਪੈਂਥਰ ਬਣ ਗਈ ਗੱਲ ਬਾਈ, ਬਣ ਗਈ ਗੱਲ। ਤੈਂ ਮੁੱਛਾਂ ਤਾਂ ਕਿੱਥੇ ਪਕਾ ਲਈਆਂ ਬਾਈ? ਮੁੱਛਾਂ ਦਾ ਸੇਕ ਕਿੱਥੇ ਲਵਾ ਲਿਆ? ਕਿੰਨਾ ਗੁੱਸਾ ਦੇਖੋ ਮਿੱਤਰੋ, ਆ ਦੇਖੋ ਇੱਧਰ।
ਸਹੀ।
ਹੈ ਆ ਦੰਦ ਮਾਰੇ ਪੈਂਥਰ ਦੇ।
ਨਹੀਂ ਮਾਰਦਾ ਦੰਦ ਇਹ।
ਹੈ ਕਿਵੇਂ ਚਮਦਾ ਇਸ ਦੀ ਚਮਲਾ ਆਊਟ ਹੈ, ਚਮਲਾ ਆਊਟ ਤੇਰੀ ਆਹ ਕੱਢ ਦੂੰ ਤੇਰਾ ਫੜ ਕੇ ਮੈਂ।
ਐਵੇਂ ਹੀ ਮਾਰਦਾ। ਲੈ ਫੜ ਲੈ ਵੀ ਜ਼ਿਆਦਾ ਮੋਟੇ ਸੀ ਹਾਂਜੀ।
ਮੈਂ ਤਾਂ ਏਦਾਂ ਕਹਿੰਦਾ ਸੀ ਮਾਂ, ਜਿੱਦਾਂ ਆਹ ਵਾਲੀ ਹੈ ਨਾ, ਉਹ ਚੱਕ ਕੇ ਇੱਧਰ ਰੱਖ ਦੇ, ਇੱਕ ਪਾਸੇ ਖੂੰਜੇ ਰੱਖ ਦੇ, ਵੀ ਇਹਨਾਂ ਵਿੱਚ ਇੱਕ ਬਲੈਕ ਆ ਜੂਗਾ।
ਹਾਂ। ਅੱਛਾ।
ਦੇਖ, ਐਸੇ ਬੋਲਤਾ ਹੂੰ ਮੈਂ, ਐਸੇ ਵੀ ਏਦਾਂ ਇੱਕ ਬਲੈਕ ਹੋ ਜੂ ਉੱਥੇ।
ਰੱਖ ਦੋ ਜੀ, ਸਹੀ ਲੱਗਦਾ।
ਆ ਦੇਖ, ਕੀ ਕਹਿੰਦੀ ਆ?
ਇੱਕ ਕਲਰਫੁੱਲ ਲੈ ਹੀ ਆਵਾਂਗੀ ਜੀ, ਦੋ ਕਲਰਫੁੱਲ ਲੈ ਆਵਾਂਗੀ, ਰੈੱਡ ਕਲਰ ਦੀਆਂ ਜਾਂ ਹਨਾ, ਉਹ ਜ਼ਿਆਦਾ ਸੋਹਣੀਆਂ ਲੱਗਣਗੀਆਂ।
ਹਾਂ, ਬਟ ਸੋਹਣੀ ਸੋਹਣੀ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਸਾਨੂੰ ਵਧੀਆ। ਸਹੀ ਹੈ ਜੀ।
ਪੰਗੇ ਪੰਗੇ ਦੇ ਕਿਵੇਂ ਲੈਂਦਾ ਹੈ? ਰੋਟੀ ਪਾਣੀ ਮਿੱਤਰੋ ਤਿਆਰ ਹੋ ਰਿਹਾ ਆਪਣਾ। ਗੁਰਸ਼ਾਨ ਵੀ ਆਉਣ ਤੋਂ ਪਹਿਲਾਂ ਪਹਿਲਾਂ, ਗੁਰਸ਼ਾਨ ਦਾ ਫੋਨ ਆਪਣੇ ਕੋਲ ਪਹੁੰਚ ਗਿਆ, ਕਹਿੰਦਾ ਮੈਂ ਲਾਸਟ ਤੌਰ ਤੇ ਆ ਗਿਆ।
ਹਾਂਜੀ।
ਤੇ ਆ ਸੇਮ ਦੇਖੋ, ਗਾਜਰਾਂ ਤਾਂ ਯਾਰ ਪੱਕੀਆਂ ਆਪਾਂ ਆਪਣੀ ਡਿਸ਼ ਦੇ ਵਿੱਚ ਇਹ ਦੁਪਹਿਰ ਨੂੰ ਐਡ ਹੀ ਕਰ ਲਈਆਂ ਪੱਕੀਆਂ, ਵੀ ਵਿਟਾਮਿਨ ਡੀ ਵਧੀਆ ਹੁੰਦਾ ਗਾ। ਸਿਆਲ ਸਿਆਲ ਦਾ ਜ਼ਰੂਰ ਖਾਇਆ ਕਰੋ ਇਹਨਾਂ ਨੂੰ, ਕਿਉਂਕਿ ਇਹ ਸਿਆਲ ਦੇ ਵਿੱਚ ਧੁੱਪ ਥੋੜ੍ਹੀ ਘੱਟ ਹੁੰਦੀ ਹੈ ਨਾ, ਇਸ ਕਰਕੇ ਇਹ ਵਧੀਆ ਹੁੰਦਾ ਬੋਡੀ ਵਾਸਤੇ। ਪਿਆਜ਼ ਤਾਂ ਤੁਹਾਨੂੰ ਪਤਾ ਹੀ ਆ, ਉਹਦੀ ਗੱਲਬਾਤ ਹੋਰ ਹੁੰਦੀ ਆ। ਤੇ ਅੱਜ ਆਪਣੇ ਘਰੇ ਸਬਜ਼ੀ ਕਾਹਦੀ ਬਣੀ ਆ?
ਆਲੂ ਬੜੀਆਂ ਜੀ।
ਉਹ ਤੇਰਾ ਭਲਾ ਹੋ ਜੇ। ਅੱਜ ਆਪਣੇ ਬੜੀਆਂ ਆਲੂ ਬੜੀਆਂ ਦੀ ਸਬਜ਼ੀ ਤੇ ਦਹੀਂ ਯੋਗੁਰਟ ਦੁਪਹਿਰ ਨੂੰ ਖਾਇਆ ਕਰੋ, ਸ਼ਾਮ ਨੂੰ ਨਾ ਖਾਇਆ ਕਰੋ ਭਾਵੇਂ, ਦੁਪਹਿਰ ਨੂੰ ਬੈਸਟ ਹੁੰਦਾ ਖਾਣਾ ਇਹ।
ਆਲੂ ਬੜੀਆਂ।
ਆਹ ਗੁਰਸ਼ਾਨ ਨੇ ਸਪੈਸ਼ਲ ਫੋਨ ਕੀਤਾ, ਕਹਿੰਦਾ ਮੰਮਾ ਮੇਰੇ ਵਾਸਤੇ ਲੱਸੀ ਕਹਿੰਦਾ ਬਣਾ ਕੇ ਰੱਖਿਓ।
ਹਾਂਜੀ।
ਗੁਰਸ਼ਾਨ ਵੀ ਨੂੰ ਮਿੱਤਰੋ ਆਹ ਚੀਜ਼ਾਂ ਦਾ ਬਹੁਤ ਸ਼ੌਂਕ ਹੈ, ਦਹੀਂ ਲੱਸੀ ਖਾਣ ਦਾ ਬਹੁਤ ਸ਼ੌਂਕ ਹੈ। ਇੰਡੀਆ ਜਾ ਕੇ ਮੱਖਣੀ ਬਹੁਤ ਖਾਧੀ ਗੁਰਸ਼ਾਨ ਨੇ ਨਾ।
ਮੱਖਣੀ, ਹਾਂਜੀ ਹਾਂ, ਇਹ ਚੀਜ਼ਾਂ ਦਾ ਬਹੁਤ ਸ਼ੌਂਕ ਹੈ ਜੀ ਇਹਨੂੰ।
ਬਸ ਉਹਨੂੰ ਬਣਾ ਕੇ ਰੱਖ, ਪਾ ਕੇ ਰੱਖ। ਤੇ ਮੈਂ ਜਾ ਕਰਦਾ ਵੇਟ ਗੁਰਸ਼ਾਨ ਵੀਰ ਦੀ।
ਹਾਂ।
ਆਪਾਂ ਖੜਦੇ ਮੇਰੇ ਤਰਾਸੋ ਤੇ, ਤੇ ਅੱਜ ਬੱਸ ਚੜ੍ਹ ਕੇ ਹੀ ਆ ਰਿਹਾ। ਕਹਿੰਦਾ ਪਾਪਾ ਵੀ ਮੈਨੂੰ ਲੈਣ ਵਾਸਤੇ ਨਾ ਤੁਸੀਂ ਆਇਓ, ਵੀ ਮੈਂ ਬੱਸ ਚੜ੍ਹ ਕੇ ਹੀ ਆ ਜਾਣਾ। ਮੈਂ ਕਿਹਾ ਵੀ ਕੋਈ ਨਾ ਆ ਜਾ, ਤੇਰੇ ਆਏ ਤੇ ਰੋਟੀ ਪਾਣੀ ਖਾਵਾਂਗੇ ਆਪਾਂ। ਨਾਲੇ ਕਰਦੇ ਹਾਂ ਗੁਰਸ਼ਾਨ ਵੀਰ ਦਾ ਆਪਾਂ ਇੰਤਜ਼ਾਰ ਆਪਣੇ ਤਰਾਸੋ ਤੇ ਖੜ ਕੇ। ਤੇ ਇੱਧਰ ਕੱਪੜੇ ਕੁੱਪੜੇ ਧੋ ਕੇ ਜੇ ਸੁੱਕਣੇ ਪਾਤੇ ਆ। ਤੇ ਰੋਡ ਦਾ ਮਿੱਤਰੋ ਉਹੀ ਆ, ਆਪਣੇ ਸ਼ਹਿਰ ਦੇ ਦੇਖੋ ਕਿੰਨਾ ਰੌਣਕ ਮੇਲਾ ਸ਼ੁਰੂ ਹੋ ਗਿਆ। ਤੇ ਗੁਰਸ਼ਾਨ ਵੀਰ ਆਪਣਾ ਆ ਗਿਆ, ਉਹ ਦੇਖੋ। ਐ ਐ ਐ ਐ ਅੱਜ ਤਾਂ ਮੈਚਿੰਗ ਮੈਚਿੰਗ ਕਰੀ ਫਿਰਦਾ ਓਏ।
ਲੱਭ ਗਈ ਜੀ ਫਿਰ ਪਾਣੀ।
ਹੈਂ,
ਲੱਭ ਗਈ ਫਿਰ ਪਾਣੀ।
ਕੀ ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ। ਪਲਾਸਾ ਸਤਿ ਸ਼੍ਰੀ ਅਕਾਲ। ਸਾਰੇ ਤੂੰ ਕਦੇ ਵੀ ਡਿੱਗਦੇ ਆ। ਮੈਂ ਕੱਦਾ ਗੱਲਾਂ ਕਰਦਾ, ਮੈਂ ਗੁਰਸ਼ਾਨ ਵੀ ਸਕੂਲ ਤੋਂ ਆਉਣੇ ਵਾਲਾ ਹੈ, ਗੁਰਸ਼ਾਨ ਵੀ ਸਕੂਲ ਤੋਂ ਆਉਣੇ ਵਾਲਾ ਹੈ।
ਸੱਸੀ।
ਹੈਂ, ਏਦਾਂ ਕਰ, ਸਾਰਿਆਂ ਨੂੰ ਆਪਣੇ ਜਿਹੜੇ ਤੇਰੇ ਹਾਣ ਦੇ ਉਹਨਾਂ ਨੂੰ ਹੈਲੋ ਕਰ ਦੇ ਇੱਕ ਵਾਰੀ, ਕਿ ਹੈਲੋ ਸਾਰਿਆਂ ਨੂੰ ਮੇਰੇ ਹਾਣ ਦਿਆਂ ਨੂੰ।
ਚੰਦ ਕੀ ਮਿੰਟਾਂ ਦੀ ਗੱਲ ਆ। ਹਾਂ। ਹੈਲੋ ਸਾਰਿਆਂ ਨੂੰ ਮੇਰੇ ਹਾਣ ਦੇ ਨੂੰ।
ਤੇ ਜਿਹੜੇ ਮੇਰੇ ਪਾਪਾ ਦੇ ਹਾਣ ਉਹਨਾਂ ਨੂੰ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।
ਜਿਹੜੇ ਮੇਰੇ ਦਾਦੇ ਦੀ ਉਮਰ ਦੇ ਉਹਨਾਂ ਨੂੰ ਪੈਰੀ ਪੈਣੇ।
ਪੈਰੀ ਪੈਣਾ।
ਚੱਲ ਬਾਈ, ਆ ਗਈ ਵੀ ਸ਼ਾਨ ਸਿੰਘ।
ਆ ਗਈ।
ਹਾਂ ਸ਼ਾਨ, ਪੈਂਥਰ ਬੁੱਝ ਕਿੱਥੇ ਹੋਊਗਾ?
ਕਮਰੇ 'ਚ?
ਨਹੀਂ ਬੁੱਝ ਕਿੱਥੇ ਹੋਊਗਾ ਪੈਂਥਰ?
ਭੱਜ ਗਿਆ।
ਇਹਦੇ ਉਹ ਨਹੀਂ ਹੈਗਾ। ਮੈਂ ਕਿਹਾ ਨਾ ਬੈਠਾ ਹੈ।
ਨਹੀਂ, ਨਿਕਲ ਗਏ, ਨਿਕਲ ਗਏ, ਨਿਕਲ ਗਏ।
ਨਿਕਲ ਗਿਆ। ਇਹ ਕੱਦਾ ਬੈਠਾ, ਇਹਦੇ ਬੜਿਆ ਉਹ।
ਕਿੱਦਾਂ ਇਹਦੇ ਵਿੱਚ ਬੈਠੇ ਮੈਂ ਕਿਸੇ ਨੇ ਪੈਰ ਧਰ ਦੇਣਾ, ਫਿਰ ਨਿਕਲ ਗਏ। ਉਹ ਬਾਹਰ ਚਲੇ ਗਿਆ ਪੁੱਤ। ਸਤਿ ਸ਼੍ਰੀ ਅਕਾਲ।
ਇਹ ਤਾਂ ਕਮਾਂਡੋ ਬਣੀ ਫਿਰਦਾ ਪੂਰਾ ਨਾ, ਕਮਾਂਡੋ ਮਾਸਟਰ ਹੈ।
ਆ ਗਿਆ।
ਲਾ ਦੀ ਫਿਰ।
ਠੀਕ ਹੋ ਗਿਆ। ਕਿੱਦਾਂ ਚੱਲੇ ਪੜ੍ਹਾਈ, ਚੱਲਦੀ ਵਧੀਆ?
ਵਧੀਆ ਚੱਲਦੀ ਪੂਰੀ।
ਅੱਜ ਤਾਂ ਇਹਨੂੰ ਧੁੱਪੇ ਖੜਾਇਆ ਦੇਣਾ ਉਹਨਾਂ ਨੇ, ਖੜਾਇਆ ਨਹੀਂ, ਧੁੱਪੇ ਬਿਠਾਇਆ ਤਾਂ ਨਹੀਂ ਹੈਗਾ।
ਨਹੀਂ ਨਹੀਂ। ਬਿਠਾ ਲਈ।
ਪੈਂਥੀ ਨੂੰ ਨਾ ਲੈ ਕੇ ਆਈ ਪੁੱਤ।
ਉਹਨੂੰ ਬੈਠਾ ਰਹਿਣ ਦੇ। ਆਉਂਦੀ ਸਾਰੇ ਗੁਰਸ਼ਾਨ ਵੀ ਨੂੰ ਪੈਂਥਰ ਦੇ ਦੁਆਲੇ ਹੈ। ਕਿੱਥੇ ਆ ਗਿਆ?
ਮੈਂ ਆ ਗਿਆ ਨਾ ਤਾਂ ਬਾਹਰ ਆ ਗਈ।
ਆ ਪੈਂਥੀ, ਕਹਿ ਮੈਂ ਕੱਦਾ ਡਿੱਗਦਾ ਬੈਠਾ, ਕਹਿ ਇੰਨੀ ਗਲਤ ਕਰੀ ਅੱਜ ਮੈਂ, ਪੈਂਤੀ ਸਾਦੇ ਕਹਿ ਇੰਨੀ ਗਲਤ ਕਰੀ ਅੱਜ ਮੈਂ, ਕਹਿ ਅੱਜ ਮੈਂ ਗੱਦੇ ਦੀ ਚਾਦਰ ਵਿਛਾਉਣ ਨਹੀਂ ਦਿੱਤੀ ਹੈਗੀ, ਹਨਾ ਬਾਈ? ਸ਼ਾਨ ਇੰਨੀ ਔਖੀ ਚਾਦਰ ਵਿਛਾਈ ਤੇਰੀ ਮੰਮਾ ਨੇ ਨਾ,
ਸਾਰ ਇੱਕ ਵਾਰੀ ਜਿਵੇਂ ਫਾੜਕਾ ਲੱਗਿਆ ਹੁੰਦਾ ਇਹਦਾ, ਇਹਨੂੰ ਮਿਲਣਾ ਹੀ ਮਿਲਣਾ। ਹਾਂ, ਕਿਹਨੇ ਚੱਕ ਲਿਆ ਗੋਦੀ? ਕਿਹਨੇ ਗੋਦੀ ਚੱਕ ਲਿਆ ਹੈ?
ਹੈ ਸ਼ਾਨ ਵੀਰ, ਇੰਨੀ ਔਖੀ ਚਾਦਰ ਵਿਛਾਈ ਤੇਰੀ ਮੰਮਾ ਨੇ ਨਾ, ਉਹ ਤੇਰਾ ਭਲਾ ਹੋ ਜੇ। ਇਹਦੇ ਬਾਅਦ ਤੇਰਾ ਵਿਆਹ ਦੀ ਘਰੇ ਅੱਜ ਵੀ ਚਾਂਦੀਆਂ ਕਣਾਤਾਂ ਲੱਗਣੀ।
ਹਾਂਜੀ, ਜੇ ਏਦਾਂ ਹੀ ਸਾਫ ਸਫਾਈ ਕਰਨ ਲੱਗ ਜਾ ਘਰ ਦਾ, ਬਸ ਫਿਰ ਤਾਂ ਜੀ ਇਹਨੂੰ ਚਾਅ ਚੜ ਜਾਂਦਾ ਵੀ ਅੱਜ ਪਤਾ ਨਹੀਂ ਘਰੇ ਕੀ ਹੋ ਰਿਹਾ।
ਹਾਂ ਸਹੀ ਬਾਤ, ਸਹੀ ਬਾਤ ਹੈ। ਛੋੜ ਦੇ ਪੁੱਤ, ਛੱਡ ਦੇ ਇਹਨੂੰ, ਸ਼ਾਨ ਛੱਡ ਦੇ ਪੁੱਤ, ਐਂ ਕਰ ਪਹਿਲਾਂ ਆ।
ਮੈਂ ਆ ਵੀ ਕਰਦਾ ਹੈ।
ਇਹ ਛੱਡ ਦੇ, ਹਾਂ ਇਹਨੂੰ ਥੱਲੇ ਧਰ ਪੁੱਤ ਇਹਨੂੰ,
ਥੱਲੇ ਤੋਂ ਥੱਲੇ ਤੋਂ ਬਾਲ ਲਾ।
ਇਹ ਤਾਂ ਆਪੇ ਬਥੇਰਾ ਚਿਰ ਆ ਜਾਣਾ ਇਹਨੇ।
ਹਾਂ ਛੋੜ ਦੇ, ਚੱਲ ਥੱਲੇ ਚੱਲ, ਉੱਠ ਖੜਾ ਹੋ। ਪਾਪਾ ਕੋਲ ਆ ਤੂੰ ਪਹਿਲਾਂ, ਪਾਪਾ ਕੋਲ ਆ, ਪਾਪਾ ਕੋਲ ਆ, ਪਾਪਾ ਕੋਲ ਆ। ਆਉਂਦੀ ਸਾਰ ਯਾਰ ਪੈਂਥਰ ਦੇ ਵਾਲੇ ਹੋ ਜਾਂਦਾ, ਪਾਪਾ ਦੇ ਵਾਲੇ ਹੁੰਦਾ ਹੀ ਨਹੀਂ ਹੈਗਾ। ਹੈਂ,
ਆਉਂਦੇ ਸਾਰ ਮਿਲ ਲਿਆ।
ਪੈਂਥਰ ਦਾ ਤਾਂ ਬਹੁਤ ਹੈ ਜੀ।
ਲੈ ਤੈਨੂੰ ਆਲੂ ਬੁਖਾਰਾ ਖਿਲਾਵਾਂ ਤੈਨੂੰ ਵੀ, ਆਲੂ ਬੁਖਾਰਾ ਆ ਚੱਕ, ਆਲੂ ਬੁਖਾਰਾ।
ਸ਼ਾਨ, ਇੱਕ ਕੰਮ ਕਰ, ਇਹਨੂੰ ਐ ਮਾਰ ਕੇ ਉੱਪਰ ਨਾ ਐਂ ਦੰਦ ਕੇ ਪੁੱਛ।
ਨਾ ਕਾਦੇ ਵਿੱਚ ਮੈਂ ਰੈਸਟ ਕਰੂੰਗਾ ਮੈਂ ਆਪਣੀ ਆਰਾਮ ਨਾਲ।
ਦੇਖ ਤਾਂ ਟਰਾਈ ਕਰਕੇ ਨਹੀਂ ਬਣਦੀ ਗੱਲ। ਲੈ ਸ਼ਾਮ, ਰੋਟੀ ਆ ਤੇ ਲੱਸੀ ਤੇਰੀ ਤਿਆਰ ਪਈ ਆ। ਅੱਜ ਉਹਦਾ ਗਾਣਾ ਇਟਾਲੀਅਨ ਕਹਿੰਦੇ ਨੇ ਇੰਦੂਵੀਨਾ, ਇੰਦੂਵੀਨਾ ਕਹਿੰਦੇ ਹੁੰਦੇ ਨਾ, ਇੰਦੋਵੀਨਾ।
ਇੰਦੋਵੀਨਾ।
ਇੰਦੋਵੀਨਾ ਅੱਜ ਕੀ ਬਣਿਆ ਆਪਣੇ ਖਾਣ ਵਾਸਤੇ ਘਰੇ? ਕਾਹਦੀ ਸਬਜ਼ੀ ਬਣੀ ਆ?
ਸਬਜ਼ੀ ਆ।
ਹਾਂ,
ਮਟਰ ਪਨੀਰ।
ਨਹੀਂ।
ਇੱਥੇ ਮਟਰ ਪਨੀਰ।
ਨਾ ਨਾ, ਸੱਚ ਆਲੂ ਮਟਰ।
ਹਾਂ, ਵਿੱਚ ਇੱਕ ਹੋਰ ਚੀਜ਼ ਪਈ ਆਲੂ ਮਟਰ ਦੇ ਨਾਲ।
ਬੜੀ ਪਈ ਹੋਣੀ।
ਹਾਂਜੀ।
ਹਾਂ, ਪਤਾ ਹੀ ਆ, ਘਰ ਦੇ ਬੱਚੇ ਕਾ ਦੰਦ ਗਿਣੀ ਜਾਂਦੇ ਹੁੰਦੇ ਕਿ
ਪਤਾ ਹੀ ਆ। ਚੀਜ਼ਾਂ ਚੀਜ਼ਾਂ ਚੰਦ ਕੀ ਬਣਦੀਆਂ ਹੁੰਦੀਆਂ।
ਹੈ
ਚੰਦ ਕੀ ਚੀਜ਼ਾਂ ਹੁੰਦੀਆਂ।
ਜਾਂ ਬਣਦੀ ਦਾਲ ਜੀ ਬਣਦੀ ਹੁੰਦੀ ਆ ਆਪਣੇ।
ਦਾਲ ਉਹ ਦਿਖ ਨਹੀਂ ਸੀ ਰਹੀ।
ਅੱਜ ਮੂੰਗੀ ਜੀ ਦੀ ਦਾਲ, ਅੱਜ ਮਸਰੀ ਜੀ ਦੀ ਦਾਲ ਹੈ ਹਨਾ। ਅੱਜ ਆਪਣੇ ਵੱਲ ਆਲੂ ਬੜੀਆਂ ਦੀ ਸਬਜ਼ੀ ਜੀ ਬਣ ਗਈ ਆਪਣੀ ਹਨਾ, ਬੜੀਆਂ ਜੀ ਸਬਜ਼ੀ ਬਣ ਗਈ ਹੈ ਤਾਂ।
ਬੜੀਆਂ ਜੀ ਦੀ।
ਹਾਂ, ਲੈ ਹੋਇਆ ਮੈਂ ਰੋਟੀ ਵੱਲ
ਉਹ ਕਿਤੇ ਕਿ ਵਿੱਚ ਨਾ ਚਲਾ ਜਾਵੇ ਲਫਾਫੇ ਬਸ।
ਆ ਬੈਠੇ ਤੁਹਾਡੇ ਬੈਠਾ ਪੈਂਥਰ ਸਾਹਿਬ ਬੈਠੇ
ਮੈਨੂੰ ਡਰ ਲੱਗਦਾ ਹੈ।
ਹੈ ਕੁਛ ਹੈ ਨਾ। ਅਰੇ ਪੈਂਥਰ ਨੇ ਮੁੱਛਾਂ ਫਕਾ ਲਈਆਂ ਕਿਤੇ ਆਪਣੀਆਂ, ਉਹਨੇ ਮੁੱਛਾਂ ਫਕਾ ਲਈਆਂ,
ਹੂੰ। ਖਾ ਲਈ।
ਫਕਾ ਲਈਆਂ ਮੁੱਛਾਂ, ਸੇਕ ਲੱਗ ਗਿਆ ਉਹਦੇ ਨੂੰ। ਉਹਦੇ ਆਹ ਚੀਜ਼ ਤਾਂ ਭਾਲਦਾ ਇਹ। ਚੱਲ ਪੁੱਤਰੀ, ਪਹਿਲਾਂ ਹੱਥ ਧੋ ਲਾ ਪੁੱਤ ਬਣ ਕੇ ਹੈ। ਚੱਲ ਹੱਥ ਧੋ ਕੇ ਹੈਂਡ ਵਾਸ਼ ਕਰਕੇ ਆਓ, ਫਿਰ ਰੋਟੀ ਖਾਈਏ ਪਹਿਲਾਂ।
ਨਾ, ਉਹ ਕਿਹੜਾ ਆਰਾਮ ਨਾਲ ਪਿਆ ਦੇਖ।
ਇਹ ਮੈਂ ਦਬਾਂ, ਮੈਂ ਦਬਾਂ, ਮੈਂ ਤਾਂ ਬੂਟਾ ਦੇਖੀ ਦੇਖੀ, ਮੈਂ ਦਬਾਂ।
ਨਾ ਰਹਿਣ ਦੋ ਨਾ। ਨਾ ਨਾ, ਦੇਖੀ।
ਹੂੰ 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 ਫੈਂਸੀ।
ਬਹੁਤ ਜਾਂਦਾ, ਬਹੁਤ ਜਾਂਦਾ, ਦੇਖਿਆ ਹਟ ਗਿਆ।
ਚੈੱਕ ਹਰ ਪਹਿਲਾਂ ਹੈਂਡ ਵਾਸ਼ ਕਰਕੇ ਚਲੋ ਉਧਰ, ਪਹਿਲਾਂ ਉਧਰ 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 ਚਲੋ, ਚੱਪਲਾਂ ਪਾਓ,
ਪਹਿਲਾਂ ਚੱਪਲਾਂ। ਚੱਪਲਾਂ ਦੇ ਉੱਪਰ ਕੱਢ ਕੇ ਚੱਪਲਾਂ ਪਾਓ।
ਹੈਂਡ ਵਾਸ਼ ਕਰਕੇ ਆਓ। ਲਓ ਜੀ, ਮੈਂ ਤਾਂ ਛਕੀ ਪ੍ਰਸ਼ਾਦਾ। ਗੁਰਸ਼ਾਨ ਦੀ ਕਿਹੜੀ ਸਬਜ਼ੀ ਇਹ ਚ?
ਜਿਹੜੀ ਮਰਜ਼ੀ ਦੇ ਦੋ, ਸੇਮ ਹੈ, ਹਾਂਜੀ।
ਸਾਰੇ ਬਰਾਬਰ ਹੀ ਆ? ਨਹੀਂ ਤਾਂ ਗੁਰਸ਼ਾਨ ਦੀ ਸਬਜ਼ੀ ਘੱਟ ਪਾਈ ਜਾਊ, ਗੁਰਸ਼ਾਨ ਘੱਟ ਖਾਂਦਾ ਨਾ। ਲੈ ਵੀ ਵਨ ਪਲੇਟ ਇੱਧਰ ਰੱਖ ਦਿੰਦੇ ਆਪਾਂ, ਇਹ ਰੱਖ ਦਿੰਦੇ ਇੱਧਰ ਰੱਖ ਦਿੰਦੇ ਆਪਾਂ, ਤੇ ਦਹੀਂ ਦੀ ਕੌਲੀ ਨੂੰ ਚੱਕ ਕੇ ਇੱਧਰ ਕਰ ਦਿੰਦੇ ਆਪਾਂ। ਗੁਰਸ਼ਾਨ ਇੱਥੇ ਬੈਠੂਗਾ ਪਾਪਾ ਦੇ ਕੋਲ, ਮੰਮਾ ਗੁਰਸ਼ਾਨ ਦੀ ਇੱਥੇ, ਗੁਰਸ਼ਾਨ ਵੀ ਇੱਥੇ, ਲੱਸੀ ਗੁਰਸ਼ਾਨ ਦੀ ਤੇ ਪਾਪਾ ਸ਼ਾਨ ਦਾ ਇੱਥੇ। ਆ ਜਾ ਵੀ ਆ ਜਾ ਪੁੱਤਰ, ਆ ਜਾ। ਕੱਪੜੇ ਚੇਂਜ ਕਰੇ ਕੱਪੜੇ ਵੀ?
ਕੱਪੜੇ ਵੀ।
ਵੈਰੀ ਗੁੱਡ। ਚੱਕ ਫਿਰ। ਸ਼ਾਮ ਤੋਂ ਰੋਟੀਆਂ ਦੋ, ਪਾਪਾ ਨੂੰ ਸ਼ਾਨ ਦੇ ਨੂੰ ਤਿੰਨ। ਇਹ ਬਾਈ ਮਤਲਬ ਬੜੀ ਨੂੰ ਹੋਣਾ ਕਿੱਥੇ ਬੜੀ ਤੇ ਹੋਈ ਹੋਣੀ ਕਦੀ
ਘੁਲ ਗਈਆਂ।
ਕੁਲ ਕੁਲ
ਸੇ। ਮੈਨੂੰ ਬੜੀ ਇੱਕੋ ਪਈ ਹੈ ਮੜੀ ਤਾਂ ਜਮੀ।
ਨਹੀਂ, ਕਾਫੀ ਜ਼ਿਆਦਾ ਜੀ ਵਿੱਚ।
ਆ ਦੇਖੋ,
ਕੁਲ ਗਈਆਂ ਹੋਈਆਂ।
ਘੁਲ ਗਈਆਂ ਜੀ।
ਬੜੀ ਹੈ ਤਾਂ ਸਵਾਦ ਹੈ ਨਾ, ਵਧੀਆ ਬਣ ਜਾਂਦਾ ਨਾ, ਐਨ ਤਿੱਖਾ ਤਿੱਖਾ ਮਿਰਚਾਂ ਸਵਾਦ ਬਣ ਜਾਂਦਾ ਵਧੀਆ ਨਾ।
ਹਾਂਜੀ।
ਪਰ ਮੈਂ ਹਰੀ ਮਿਰਚ ਵੀ ਖਾਊਂਗਾ ਕਿ ਯਾਰ।
ਓਕੇ।
ਵਨ ਹਰੀ ਮਿਰਚ। ਸ਼ਾਨ ਖਾਏਗਾ ਹਰੀ ਮਿਰਚ? ਅਚਾਰ ਕਿਹੜਾ ਖਾਣਾ? ਅਚਾਰ ਵਗਰੂ ਜੀ
ਅਚਾਰ ਗਾਜਰ ਮਿਕਸ ਅਚਾਰ ਉਹ। ਮੈਂ ਫਿਰ ਕਈ ਵਾਰੀ ਗਾਜਰ ਖਾ ਲੈਂਦਾ, ਗਾਜਰ ਘੈਂਟ ਲੱਗਦੀ।
ਕਹਿਣ ਲੱਗਦੀ ਹੈ। ਆਪਾਂ ਤਾਂ ਹਰੀ ਮਿਰਚ ਤੇ ਪਿਆਜ਼ ਖਾਣੇ ਮਿੱਤਰੋ। ਲਿਆਓ ਵੀ, ਆਹ ਦੇਖੋ ਮਿੱਤਰੋ ਹਰੀ ਮਿਰਚ। ਹੁਣ ਗੁਰਸ਼ਾਨ ਵੀਰ ਨਾ ਇਹ ਹਰੀ ਮਿਰਚ ਪੇ ਦੇਖੀ ਦੰਦੀ ਵੱਢੂ, ਦੇਖਿਓ, ਮੈਨੂੰ ਪਤਾ ਹੈ ਗੁਰਸ਼ਾਨ ਵੀਰ ਦਾ। ਨਿਆਣੇ ਦੇ ਬਸ ਸ਼ਾਬਾਸ਼ ਦੇਣੀ, ਹੱਲਾ ਸ਼ੇਰੀ ਹੁੰਦੇ ਨਿਆਣੇ ਦੀ, ਹੱਲਾ ਸ਼ੇਰੀ ਦੇਣੇ।
ਤੁਹਾਨੂੰ ਨਹੀਂ ਪਤਾ ਹੁੰਦਾ ਸ਼ਰੀਰ ਦਾ।
ਆ ਦੇ ਚੱਕ ਦੇ ਫੱਟੇ ਗੁਰਸ਼ਾਨ ਸਾਹਿਬ ਫਿਰ।
ਕਾਹਨੂੰ ਜੀ?
ਜਿਹੜਾ ਆਪਾਂ ਮਿੱਤਰੋ ਕੱਲ ਲਿਆਂਦਾ ਨਾ ਟੈਂਪਰੇਚਰ ਨਾਪਣ ਵਾਲਾ ਥਰਮਾਮੀਟਰ, ਆਪਾਂ ਅੰਦਰ ਲੈ ਕੇ ਲਾਤਾ ਇੱਥੋਂ, ਪੂਰਾ 35 ਡਿਗਰੀ ਟੈਂਪਰੇਚਰ ਹੈ। ਹੈ ਸ਼ਾਨ ਸਿਆ, ਦੇਖ ਲਾ ਵੀ ਕਿੰਨਾ ਟੈਂਪਰੇਚਰ ਹੈ ਨਾ।
ਹਾਂਜੀ।
ਹਾਲੇ ਤਾਂ ਨਾ ਮਿੱਤਰੋ ਕਬਾਬ ਚੱਲਦਾ ਆਪਣੇ ਤੇ ਨਾ ਹਾਲੇ ਚੱਲਦੀ ਆ ਭੱਠੀ, ਤਾਂ ਵੀ ਟੈਂਪਰੇਚਰ 35 ਡਿਗਰੀ ਟੈਂਪਰੇਚਰ। ਜੇ ਸ਼ਾਮ ਭੱਠੀ ਚੱਲੇ ਤਾਂ ਕਿੰਨਾ ਟੈਂਪਰੇਚਰ ਹੋ ਜਾਊਗਾ ਅੰਦਰ? ਇੰਦੂਈਨਾ
50 ਹੋਇਆ।
50 ਹੋ ਜਾਊਗਾ। ਤੇ ਹੁਣ ਮਿੱਤਰੋ ਆਪਾਂ ਚੱਲਦੇ ਹਾਂ ਆਪਣੀ ਮਾਰਕੀਟ ਤੋਂ ਲੈ ਕੇ ਆਉਣਾ ਆਪਣਾ ਸਮਾਨ, ਜਿਹੜੀ ਆਪਣੀ ਅੱਜ ਦੀ ਲਿਸਟ ਬਣੀ ਵੀ ਆ, ਆਹ ਵਾਲਾ ਸਮਾਨ ਆਉਣਾ ਹੈ। ਤੇ ਬਾਕੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਗੁਰਸ਼ਾਨ ਨੂੰ ਹੁਣ ਕੱਲ ਦੀ ਵੀ ਛੁੱਟੀ ਆ ਤੇ ਗੁਰਸ਼ਾਨ ਨੂੰ ਹੁਣ ਪਰਸੋਂ ਦੀ ਵੀ ਛੁੱਟੀ ਆ, ਦੋ ਛੁੱਟੀਆਂ ਗੁਰਸ਼ਾਨ ਨੂੰ। ਤੇ ਨਾ ਫਿਰ ਦੁਪਹਿਰੇ ਮੈਸੇਜ ਆ ਗਿਆ ਵੀ ਤੈਨੂੰ ਛੁੱਟੀ ਭਾਈ ਸੋਮਵਾਰ ਦੀ ਵੀ ਆ। ਤੇ ਗੁਰਸ਼ਾਨ ਨੂੰ ਸੋਮਵਾਰ ਦੀ ਛੁੱਟੀ ਸੁਣ ਕੇ ਮਿੱਤਰੋ ਤੁਹਾਨੂੰ ਪਤਾ ਬੱਚਿਆਂ ਨੂੰ ਚਾਅ ਚੜ ਜਾਂਦਾ ਵੀ ਹੁਣ ਤਿੰਨ ਛੁੱਟੀਆਂ ਮੇਰੀ ਪੁੱਤਰੀ ਨੂੰ, ਹਨਾ।
ਹਾਂਜੀ।
ਤੇ ਇੱਧਰ ਆਪਣੇ ਕਬਾਬ ਵਾਲਾ ਬਾਈ ਜਾਨ ਵੀ ਆ ਗਿਆ। Ciao Haris, ਕੀ ਹਾਲ ਚਾਲ ਹੈ?
Tic tac.
Come stai? Tutto bene?
Tutto bene, voi? Fratello,
Tutto bene. Però guarda, è più tardi fatto oggi, eh?
oggi sì.
Io kebab non serve oggi.
Va bene.
<laughs>
<laughs> Poi ci vado al magazzino.
Dai, Gulshan, ਪੁੱਤ ਚਾਬੀ ਲੈ ਕੱਢ ਕੇ ਦੇਖੀ, ਮੈਗਜ਼ੀਨ ਆਪਣੀ ਗੱਡੀ ਪਈ ਹੋਣੀ ਆ, ਫੇੜਾ ਕੱਢ ਕੇ ਇਹ ਰੱਖਿਆ ਹੋਊ ਚਾਬੀ। ਆਪਣੇ ਬੰਦੇ ਮਿੱਤਰੋ ਕੰਮ ਵਾਲੇ ਇਦਾਂ ਦੇ ਆ ਵੀ ਇਹਨੂੰ ਆਪਾਂ ਚਾਬੀ ਮੈਗਜ਼ੀਨ ਦੇਣੀ ਆ ਤੇ ਇਹਨੇ ਫਿਰ ਸਮਾਨ ਜਾ ਕੇ ਆਪਣਾ ਮੈਗਜ਼ੀਨ ਦੇ ਵਿੱਚ ਆਪ ਹੀ ਜਾ ਕੇ ਤਾਰੇ ਆਉਣਾ। Vero bello?
È vero.
Lui è grande amico mio di Turchia.
Salute a tutti.
Ma se qualcuno vuole andare in Turchia, c'è qualche ristorante là?
Se il ristorante vado.
Fadal. ਤੇ ਮਿੱਤਰੋ ਇਹਦਾ ਭਰਾ ਏ, ਉਹਦਾ ਰੈਸਟੋਰੈਂਟ ਹੈ ਤੁਰਕੀ ਦੇ ਵਿੱਚ, ਜਿਹਨੇ ਆਪਾਂ ਨੂੰ ਅੱਗੇ ਵੀ ਇੱਕ ਦੋ ਵਾਰ ਇਨਵਾਈਟ ਕੀਤਾ ਸੀਗਾ ਵੀ ਇਹ ਤੂੰ ਕਦੇ ਦਿਲ ਕੀਤਾ ਤੇਰਾ ਜਾਂ ਮਰਜ਼ੀ ਆ ਸਕਦਾ ਹੈ। ਤੇ ਆਪਾਂ ਇਹਨੂੰ ਪੁੱਛਦੇ ਹਾਂ ਵੀ ਜੇ ਨਾ se qualche amico mio viene, ma stavo dentro freddo, se qualche amico mio vuole venire a Turchia, sconto ristorante?
Sì.
ਕਹਿੰਦਾ ਡਿਸਕਾਊਂਟ ਕਰੂੰਗਾ ਮਿੱਤਰੋ। ਜੇ ਕਿਸੇ ਤੁਰਕੀ ਘੁੰਮਣ ਵਾਸਤੇ ਜਾਣਾ, ਪਹਿਲਾਂ ਆਪਾਂ ਨੂੰ ਬਲੌਗ ਦੇ ਵਿੱਚ ਮੈਸੇਜ ਕਰ ਦੇ ਇੱਕ ਵਾਰੀ, se qualcuno dalla Turchia, no? Prima mi mandano commento dentro video e poi facciamo sconti, va bene?
Va bene. Quella insalata offriamo noi.
Che cosa?
Insalata offriamo noi.
<laughs> ਕਹਿੰਦਾ solo insalata.
Noi facciamo un piatto salata.
ਹਾਂ, ਇਹਨਾਂ ਰੈਸਟੋਰੈਂਟ ਇਕੱਲਾ ਇਨਸਲਾਦਾ ਹੀ ਬਣਦਾ ਮਿੱਤਰੋ, ਇਨਸਲਾਤਾ ਜਿਹੜਾ ਆਪਣਾ ਮਤਲਬ ਵੈਜੀਟੇਬਲ ਵਰਦੂਰਾ ਕੱਟਣ ਵਾਲਾ ਉਹ ਬਣਦਾ ਇਕੱਲਾ। Vabbè, scarica kebab.
Salute tutto. Ci vediamo.
ਲੈ ਮਿੱਤਰੋ ਆਪਾਂ ਚੱਲਦੇ ਆਂ ਆਪਣਾ ਸਮਾਨ ਲੈਣ ਵਾਸਤੇ। ਚਲੇ ਪੁੱਤਰੀ ਹੈ ਤੇ ਗੱਡੀ ਚਾਹੇ ਚਲਾਉਣੀ ਆ ਹੈ?
ਚਲੋ। ਗੱਡੀ ਮੈਂ ਜਾਵਾਂਗਾ। ਲਾ ਦੀ ਚਾਬੀ, ਲਾ ਦੀ।
ਨਿਊਟਰਲ ਕਰ ਲੈ, ਸਟਾਰਟ ਕਰਕੇ ਦੇਖ ਲੈ ਚਾਚਾ ਤੂੰ, ਕਲਚ ਦੱਬ ਕੇ ਪਹਿਲਾਂ। ਓ ਗੁਰਸ਼ਾਨ ਸੇ ਪਾਰਟੀ ਹੋ ਗਈ ਬਾਈ।
ਪਾਰਟੀ। ਗੱਡੀ ਸਟਾਰਟ ਹੋ ਗਈ, ਪਾਰਟੀ ਹੋ ਗਈ।
ਹੈ
ਗੱਡੀ ਸਟਾਰਟ ਹੋ ਗਈ, ਪਾਰਟੀ ਹੋ ਗਈ।
ਹੁਣ ਨਾ ਗੁਰਸ਼ਾਨ ਥੋੜਾ ਵੱਡਾ ਹੋ ਗਿਆ ਨਾ, ਹੁਣ ਫੀਲਿੰਗ ਚੱਕਦਾ ਹੈ ਗੱਡੀ ਦੀ, ਹਨਾ ਸ਼ਾਨ? ਇਹ ਉਮਰ ਹਿਸਾਬ ਨਾਲ ਆਪਣੇ ਆਪ ਮਿੱਤਰ ਹੋ ਜਾਣਾ ਸਿਸਟਮ ਜਿਹਾ ਨਾ, ਜਦ ਬੱਚਾ ਛੋਟਾ ਹੁੰਦਾ ਉਦੋਂ ਗੱਲ ਹੈ।
ਮੈਂ ਚਲਾ ਕੇ ਆਇਆ ਇੰਡੀਆ। ਇੰਡੀਆ ਚਲਾ ਕੇ ਆਇਆ ਮੈਂ ਜੀ।
ਇੰਡੀਆ ਚਲਾਈ ਆ, ਚੱਲੀ ਫਿਰ ਆਪਾਂ।
ਚਲਾਈ ਤਾਂ ਗੱਡੀ ਆ, ਪਤਾ ਇੰਨੀ ਗੱਲ ਹੈ ਭਾਵੇਂ ਇੱਥੇ ਮਰਜ਼ੀ ਚਲਾਈ।
ਜਦੋਂ ਨਾ ਬੱਚਾ ਛੋਟਾ ਹੁੰਦਾ ਉਦੋਂ ਗੱਲ ਹੋ ਹੁੰਦੀ, ਜਦੋਂ ਬੱਚਾ ਫਿਰ ਥੋੜਾ ਜਵਾਨ ਹੋਣ ਲੱਗ ਜਾਂਦਾ, ਫਿਰ ਫੀਲਿੰਗ ਚੱਕਣ ਲੱਗ ਜਾਂਦਾ ਗੱਡੀ ਗੁੱਡੀ ਚਲਾਉਣ ਦੀਆਂ। ਹੁਣ ਸਾਡਾ ਗੁਰਸ਼ਾਨ ਦੀ ਫੀਲਿੰਗ ਚੱਕਣ ਲੱਗ ਗਿਆ, ਹੁਣ ਵੀ ਇਹਨੂੰ ਲੱਗਣ ਲੱਗ ਗਿਆ ਮੈਂ ਥੋੜਾ ਵੱਡਾ ਵੱਡਾ ਹੋ ਗਿਆ ਨਾ, ਜਿਵੇਂ ਵੀ ਮੈਂ ਜਵਾਨ ਹੋ ਗਿਆ ਹੁੰਦਾ ਨਾ, ਐਦਾਂ ਲੱਗਣ ਲੱਗ ਗਿਆ ਸ਼ਾਇਦ, ਹਨਾ?
ਨਹੀਂ, ਨਾ ਲੱਗ ਫੀਲਿੰਗ ਨਹੀਂ ਕਦੇ ਲਈ ਹੈਗੀ ਵਾਲੀ।
ਹਾਂ, ਨਹੀਂ ਉਹ ਨਹੀਂ, ਮਾੜੀ ਮੋਟੀ ਤਾਂ ਆਉਂਦੀ ਵੀ ਹਾਂ ਕਿ ਛੋਟਾ ਸੀਗਾ ਹੁਣ ਵੱਡਾ ਹੋ ਗਿਆ।
ਆਉਂਦੀ ਆ ਪਰ ਬਾਹਲੀ ਫੀਲਿੰਗ ਨਹੀਂ ਲਈਦੀ ਹੈਗੀ ਉੱਚੀ ਵਾਲੀ। ਆਉਂਦੀ ਹੈਗੀ ਆ।
ਨਹੀਂ, ਉਹ ਫੀਲਿੰਗ ਹੋਰ ਹੁੰਦੀ ਹੈ, ਮਤਲਬ ਵੀ ਅਹਿਸਾਸ ਕਹਿੰਦਾ ਮੈਂ, ਅਹਿਸਾਸ ਵੀ ਅਹਿਸਾਸ ਹੋਣ ਲੱਗੇ ਨਾ ਵੀ ਹੁਣ ਤੂੰ ਵੱਡਾ ਹੋ ਗਿਆ, ਹਨਾ?
ਅਹਿਸਾਸ ਇਹ ਹੈਗਾ। ਹਾਂ, ਉਹ ਹੈਗਾ, ਉਹ ਤਾਂ ਹੈਗਾ।
ਹਾਂ, ਉਹ ਤਾਂ ਦਿਖਦਾ ਹੀ ਤਾਂ ਮੁੱਛਾਂ ਦੇ ਜ਼ਿਆਦਾ, ਅਰੇ ਮੁੱਛਾਂ ਦਿਖਣ ਲੱਗੇ ਅਹਿਸਾਸ ਤਾਂ, ਅਹਿਸਾਸ ਤਾਂ ਬੰਦੇ ਦੇ ਚਿਹਰੇ ਤੋਂ, ਬੰਦੇ ਦੇ ਹਰਕਤਾਂ ਤੋਂ, ਕੰਮਾਂ ਕਾਰਾਂ ਤੋਂ ਬੰਦੇ ਦੇ ਐਟੀਟਿਊਡ ਪਤਾ ਲੱਗਦਾ ਵੀ ਹਾਂ ਹੁਣ ਇਹਦਾ ਅਹਿਸਾਸ ਕੀ ਆ, ਵੀ ਹੁਣ ਇਹ ਜਵਾਨ ਹੋ ਰਿਹਾ ਹੈ ਜਾਂ ਇਹ ਬੁੱਢਾ ਹੋ ਰਿਹਾ ਹੈ, ਹਨਾ?
ਹਰਕਤਾਂ ਤੋਂ, ਲੱਛਣਾਂ ਤੋਂ।
ਹਰਕਤਾਂ ਤੋਂ ਪਤਾ ਲੱਗ ਜਾਂਦਾ। ਸਹੀ ਗੱਲ ਹੈ। ਚੱਲੀਏ ਪੁੱਤੀ ਫਿਰ, ਖਾਣਾ ਪੀਣਾ ਕੀ ਹੈ ਫਿਰ?
ਚਲੋ। ਕੁਛ ਵੀ ਨਹੀਂ।
ਕੁਛ ਨਹੀਂ ਖਾਣਾ ਹੈਗਾ, ਬਸ ਮਿੱਠਾ ਮੁੱਠਾ ਖਾਣਾ ਕੋਈ। ਗਰਮੀ ਮਿੱਤਰੋ ਬਹੁਤ ਅੱਜ, ਏਸੀ ਲਾਈ ਲਈ ਆ ਮੈਂ ਗੱਡੀ 'ਚ। ਸਮਾਨ ਆਪਾਂ ਲੈਣਾ ਹੈ ਬੂਫਲਾ, ਸਲਮੋਨੇ, ਸੈਲਮਨ ਫਿਸ਼, ਜ਼ੁਕੀਨੇ, ਯੋਗਰਟ, ਚਿਪੋਲਾ, ਵਿਰਜ਼ੇ, tutte due, patatine fritte e pachino, ਛੋਟੇ ਟਮਾਟਰ, ਪਰਮੀਜਾਨੋ ਤੇ ਸਲਚੀਚਾ। ਦੇਖ ਅੰਗੂਰ, ਸਭ ਤੋਂ ਪਹਿਲਾਂ ਅੰਗੂਰ ਦੀ ਪੈਕਿੰਗ ਦੇਖਣੀ ਵਧੀਆ ਕੀਤੀ ਹੋਈ ਨਾ। ਲੈਣਾ ਪੈਕਟ ਇੱਕ
ਹੂੰ ਦੇ
ਲੈ ਲੈ ਇੱਕ। ਏਦਾਂ ਉੱਥੇ ਨਾ ਦੋ ਤਿੰਨ ਬੂਝ ਚੱਕ ਲੈ ਬੂਝ ਤੇ, ਟਮਾਟਰਾਂ ਵਾਸਤੇ, ਜ਼ੁਕੀਨੀਆਂ ਵਾਸਤੇ। ਇਹ ਆ ਹੈਗੇ ਮਿੱਤਰੋ ਜ਼ੁਕੀਨੀਆਂ, ਰਾਮ ਤੋਰੀਆਂ। ਇਹ ਐਰਸਲ ਮਾਰਕੀਟ ਦਾ ਸਮਾਨ ਪੂਰਾ ਕੁਆਲਿਟੀ ਦਾ ਮਿਲਦਾ, ਵਧੀਆ ਸਮਾਨ ਮਿਲਦਾ। ਜੇ ਆਪਾਂ ਸ਼ਿਮਲਾ ਮਿਰਚ ਦੀ ਗੱਲ ਕਰੀਏ ਨਾ, ਤਾਂ ਉਹ ਵੀ ਦੇਖੋ ਬਿਲਕੁਲ ਐਨ ਰੈੱਡ ਪਿਓਰ। ਹੱਸਦਾ ਕਦੇ ਆ?
ਹਾਂ ਬ్రో, ਵੇਖ ਕਿਵੇਂ ਬੰਨੇ ਪਿੱਛੇ।
ਅੱਛਾ, ਉਹ ਜਵਾਕ ਪਿੱਛੇ ਕਿਦਾਂ ਬੰਦੇ ਹੈ।
ਹੂੰ।
ਲੈ ਵੀ ਸ਼ਾਂਸ ਓਕੇ ਲਾ ਕੇ ਗੱਲ ਚ ਫਿਰ ਤੈਨੂੰ।
ਮੂਸ ਤੇ।
ਤੁਸੀਂ ਯਾਰ ਬੰਦ ਗੋਭੀ ਦਾ ਫੁੱਲ ਦੇਖੋ ਦਾ ਕਿੰਨਾ ਵੱਡਾ ਹੈ। ਹੈ ਹੈ ਯਾਰ, ਸਹੀ ਗੱਲ ਹੈ, ਵਾਲੀਬਾਲ ਵਰਗਾ ਹੈ ਨਾ।
ਔਰ
ਸਹੀ ਗੱਲ ਹੈ, ਪੂਰੀ ਮਿੱਤਰੋ ਵਾਲੀਬਾਲ ਹੈ, ਕਿੰਨਾ ਕਾਫੀ ਜ਼ਿਆਦਾ ਹੈਵੀ ਪੀਸ ਹੈਗਾ ਇਹ। ਕੱਲਾ ਲਾਲ ਨਹੀਂ ਮਿੱਤਰੋ, ਵਾਈਟ ਫੁੱਲ ਵੀ ਬਹੁਤ ਵੱਡਾ ਹੈ ਨਾ, ਪਰ ਇਹ ਹਲਕਾ ਹੈ।
ਹੂੰ
ਜਿਹੜਾ ਰੈੱਡ ਸੀਗਾ ਉਹ ਵਜਨ ਸੀਗਾ। ਸ਼ਾਂਤੀ ਕਿੰਨਾ ਫਰਕ ਹੈ ਇਹ 'ਚ? ਇਹ ਧਿਆਨ ਨਾਲ ਦਿਖਾਉਣਾ ਪੜ ਜਾਏਗਾ ਕਿਤੇ,
ਹੂੰ।
ਹਨਾ?
ਇਹ ਪੱਤੇ ਹੀ ਹੁੰਦੇ ਆ ਨਾ। ਉਹ ਪੱਥਰ ਦੋਹਾਂ ਚ
ਹਾਂ ਦੇਖੀ ਦੋਵਾਂ 'ਚ ਕਿੰਨਾ ਫਰਕ ਹੋਊ ਦੋਵਾਂ 'ਚ।
ਆਹ ਹੋਊਗਾ ਚਾਰ ਤਿੰਨ 350 ਗ੍ਰਾਮ ਦਾ। ਆਹ ਹੋਊਗਾ ਅੱਠ 850 ਗ੍ਰਾਮ ਦਾ ਹੋਊਗਾ।
ਇੱਥੇ ਪੂਰੇ ਐਨ ਪੁਆਇੰਟ ਦੱਸਦਾ ਹੈ।
ਕਿੰਨੇ ਦੇ ਨੇੜੇ ਲੱਗ।
ਤੇ ਹੋਰ ਕੀ ਸੀ? ਸਲਾਦਾ ਵੀ ਆਪਣਾ ਚਾਹੀਦਾ ਆਪਾਂ ਨੂੰ? ਇਨ ਸਲਾਦਾ ਮੈਂ ਕਹਿੰਦਾ ਹੈਗਾ ਆਪਣੇ ਕੋਲ। ਇਨ ਸਲਾਦਾ ਨਹੀਂ ਚਾਹੀਦਾ, ਚਪੋਲਾ ਚਾਹੀਦਾ। ਚਪੋਲਾ, ਪਿਆਜ਼। ਹਾਂ, ਆਹ ਦੇਖੋ ਮਿੱਤਰੋ, ਤੂਤਣੀ। ਇੱਕ ਆਪਾਂ ਲੈਣਾ ਮਿੱਤਰੋ ਟੋਫੂ। ਪ੍ਰੋਟੀਨ ਦਾ ਬਹੁਤ ਬੈਸਟ ਸੋਰਸਸ ਹੈ, ਖਾਸ ਤੌਰ ਤੇ ਜਿਹੜੇ ਵੈਜੀਟੇਬਲ ਹੈ ਨਾ, ਵੈਜੀਟੇਰੀਅਨ ਲੋਕ ਹੈ ਉਹਨਾਂ ਵਾਸਤੇ। ਮਤਲਬ ਵੀ ਇਹਨੂੰ ਜ਼ਰੂਰ ਆਪਣੀ ਡਾਈਟ 'ਚ ਐਡ ਕਰਿਓ। ਐਨ ਗੱਲਬਾਤ ਐਨ ਸਿਰਾ ਘੈਂਟ ਐਂਡ। ਮਾਰਕੀਟ 'ਚ ਫੁੱਲ ਭੀੜ ਅੱਜ। ਚੱਲ ਅੱਗੇ। ਹੁਣ ਆਪਾਂ ਚੱਕਣਾ ਹੈ ਦਹੀਂ, ਯੋਗੁਰਟ। ਮਾਰਕੀਟ ਲੈ ਵੀ ਇਹਨਾਂ ਨੇ ਬੈਂਕ ਬੰਕੋ ਲਈ ਬੰਕੋ। ਇੱਥੇ ਆਪਣੇ ਸਮਾਨ ਦੀ ਨਾ ਮਸ਼ਹੂਰੀ ਕਰਦੇ ਆ, ਐਡਵਰਟਾਈਜ਼ਮੈਂਟ ਕਰਦੇ ਆ। ਖਾਣ ਨੂੰ ਫ੍ਰੀ ਦੇ ਰਹੇ ਆ, ਜੂਸ ਦੇ ਰਹੇ ਆ, ਕੁਛ ਨੂੰ ਪੀਣ ਵਾਸਤੇ ਦਿੱਤਾ ਜੂਸ ਉਹਨੇ, ਹਮ ਨਹੀਂ ਪੀ ਲਿਆ ਹੈ।
ਸਾਰਿਆਂ ਨੂੰ ਮਿਲਿਆ।
ਕੀ ਖਾਧਾ ਤੂੰ? ਬਦਾਮ ਵੀ। ਸਾਰਾ ਸਮਾਨ ਜਿਹੜਾ ਹੈਗਾ ਨਾ, ਇਹ ਸਾਰਾ ਬਾਇਓਲੋਜੀਕਲ। ਦੇਖੋ ਇੱਧਰ ਪਿਆ ਬਦਾਮ ਤੇ ਬਿਸਕੁਟ, ਸ਼ਹਿਦ ਵਾਲੇ biscuit. Traffic, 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 traffic ਲੱਗੀ ਹੋਈ ਮੇਰੇ ਤੋਂ ਟ੍ਰੈਫਿਕ।
Quelli sottaceto.
Vedete verdure sotto ci stanno i E prendiamo se no, tanto buoni i funghetti, le melanzane.
Me ne voglio quella lì. Le melanzane stanno lì.
Le melanzane tanto buone sono.
ਚੀਜ਼ਾਂ ਮਿੱਤਰੋ ਮੈਂ ਪੰਜ ਛੇ ਲੈਣ ਵਾਸਤੇ ਆਦੇ ਮਾਰਕੀਟ ਤੋਂ, ਪਰ ਕਰਦੇ ਕਰਾਉਂਦੇ ਦੇਖੋ ਸਮਾਨ ਕਿੰਨਾ ਬਣਿਆ ਆਪਣਾ 86 ਯੂਰੋ ਤੇ 42 ਸੈਂਟ ਤੋਂ। ਇਹ ਦੋ ਕਾਰਨ ਹੈ, ਇੱਕ ਤਾਂ ਸਮਾਨ ਵੀ ਕਾਫੀ ਜ਼ਿਆਦਾ ਮਹਿੰਗਾ ਹੋਈ ਜਾਂਦਾ ਰੋਜ਼ ਪਰ ਰੋਜ਼, ਤੇ ਪਲੱਸ ਬਾਕੀ ਜਾਂ ਗੁਰਸ਼ਾਨ ਵੀ ਨਾਲ ਹੈ, ਜਾਂ ਗੁਰਸ਼ਾਨ ਨੂੰ ਛੁੱਟੀ ਹੈ, ਗੁਰਸ਼ਾਨ ਨਾਲ ਹੈ, ਫਿਰ ਇਹ ਨਾ ਚਾਹੁੰਦੇ ਵੀ ਚੀਜ਼ਾਂ ਗੁਰਸ਼ਾਨ ਨੇ ਕਦੇ ਆਹ ਚੱਕਣਾ ਪਾਪਾ, ਕਦੇ ਆਹ ਲੈਣਾ, ਕਰਦੇ ਕਰਦੇ ਨੇ ਇੱਕ ਝੋਲਾ।
ਇਹ ਗੁਰਸ਼ਾਨ ਦੀ ਦੇਣ ਇਹ। ਹਾਂ, ਮੈਂ ਤਾਂ ਦੋ ਲਈਆਂ, ਮੇਰੀਆਂ ਚੀਜ਼ਾਂ ਦੋ ਹੈ, ਦੋ ਹੈ।
ਇਹ ਬਸ ਉਹਨੇ ਦੋ। ਨਹੀਂ ਨਹੀਂ, ਦੋ ਨਹੀਂ ਹੈਗੇ ਮਿੱਤਰੋ, ਵੱਧ ਹੈ ਵੱਧ।
ਬਾਕੀ ਤਾਂ ਤੁਹਾਡਾ ਪ੍ਰੋਟੀਨ ਕੀ ਤਾਂ
ਇਕੱਲਾ ਪ੍ਰੋਟੀਨ ਹੈ ਮੇਰਾ ਤਾਂ ਇਕੱਲਾ ਬਸ।
ਫਿਰ ਅੰਗੂਰ।
ਅੰਗੂਰ ਤੁਹਾਡੇ।
ਮੈਂ ਤਾਂ ਖਾਂਦਾ ਨਹੀਂ, ਮੈਂ ਤਾਂ ਖਾਂਦਾ ਹੀ ਨਹੀਂ ਹੈਗਾ।
ਅੰਗੂਰ ਕਾਹਤੋਂ ਨਹੀਂ ਖਾਂਦਾ?
ਗ੍ਰੈਪਸ ਗਰੁੱਪਸ ਨਹੀਂ ਆਪਾਂ ਖਾਂਦੇ ਹੈਗੇ।
ਆ ਦੇ ਬਸ ਆਹ ਸਮਾਨ ਆਪਣੀ ਸ਼ੌਪ ਦਾ ਥੋੜਾ ਹੋਰ ਹੈ, ਤੇ ਬਾਕੀ ਸਾਰਾ ਹੀ ਆ ਦੇਖੋ, ਆਹ ਜਿਹੜਾ ਝੋਲਾ ਨਾ ਇਹਦੇ ਵਿੱਚ ਹੈ ਸਾਰਾ ਕੁਝ।
ਆ ਇਹਦੇ ਵਿੱਚ ਆ ਪ੍ਰੋਟੀਨ ਜਿਹਾ।
ਲੈ ਵੀ ਸ਼ਾਂਸ ਆ
ਇਹ ਤਾਂ ਖਾਲੀ ਹੈ।
ਭਾਜੀ। ਮਹਿੰਗੀ ਪਰ ਨਾ ਮਹਿੰਗਾਈ ਖਾਸੀ ਹੋ ਗਈ ਅੱਗੇ ਨਾਲੋਂ, ਬਹੁਤ ਫਰਕ ਪੈ ਗਿਆ। ਤੁਸੀਂ ਨਾ ਹਰੇਕ ਹਫਤੇ ਹਫਤੇ ਦੇ ਕੰਟਰੋਲ ਕਰਕੇ ਦੇਖਿਓ ਚੀਜ਼ਾਂ ਦਾ, ਤੇ ਕੋਈ ਚੀਜ਼ ਲੈ ਕੇ ਨਾ ਮਾਰਕੀਟ ਤੋਂ ਉਹਦੀ ਸਲਿੱਪ ਸਾਂਭ ਕੇ ਰੱਖਿਓ ਤੇ ਅਗਲੇ ਹਫਤੇ ਜਾ ਕੇ ਚੈੱਕ ਕਰਕੇ ਦੇਖਿਓ, ਤੁਹਾਨੂੰ ਕੁਝ ਨਾ ਕੁਝ ਪਰਸੈਂਟੇਜ ਨਾ ਫਰਕ ਪਿਆ ਦਿਖੂਗਾ ਵੀ ਹਾਂ ਮਾੜਾ ਮੋਟਾ ਫਰਕ ਪਵੇ ਪੈਂਦਾ ਜ਼ਰੂਰ। ਮਹੀਨੇ ਬਾਅਦ ਤਾਂ ਜ਼ਿਆਦਾ ਪਤਾ ਲੱਗਦਾ ਹੈ। ਲੈ ਵੀ
ਇਹ ਹਰ ਸਾਲ ਨਾ ਸਾਡੀ ਮੈਡਮ ਨੇ ਸਮਝਾਇਆ ਤਾਂ ਵੀ ਇਹ ਕੁਛ ਪਰਸੈਂਟ ਦਾ ਕੋਟਾ ਲਾ ਦਿੰਦੇ, ਜੇ ਆਹ ਸਾਲ 10 ਰੁਪਏ ਦੀ ਚੀਜ਼ ਆ, ਅਗਲੇ ਸਾਲ 11 ਰੁਪਏ ਕੁਛ ਪੈਸੇ ਦੀ ਹੋ ਜਾਂਦੀ ਹੈ।
ਹਾਂ ਹਾਂ ਹਰੀ ਸਾਗ ਹਾਂ।
ਵੱਧਦਾ ਰਹਿੰਦਾ ਜੇ ਇਨਫਲੇਸ਼ਨ ਆ ਜਾਵੇ ਤਾਂ।
ਚੱਲ ਖੜਾ ਰੇੜੀ ਭਜਾ ਕੇ, ਰੇੜੀ ਭਜਾ ਕੇ, ਭਜਾ ਕੇ।
ਚੱਲ ਫਿਰ ਖੜਾ ਫਿਰ ਐਕਸੀਡੈਂਟ ਵੀ ਹੋ ਜਾਂਦਾ।
ਮੇਰੇ ਤੋਂ ਟਾਈਮ 10:45 ਹੋ ਗਿਆ ਤੇ ਆਪਾਂ ਕੰਮ ਕਾਰ ਖਤਮ ਕਰਕੇ ਆਪਣੇ ਘਰੇ ਪਹੁੰਚ ਗਏ। ਹੁਣ ਸਾਡੀ ਪੈਂਥਰੀ ਸਾਡਾ ਕਰਦੀ ਹੈ ਇੰਤਜ਼ਾਰ। ਬੰਦੀ ਪਾਣੀ ਇਹ ਫਿਜ਼ਾਂ ਤੇ ਬਣੀ ਹੈ ਤੇ ਬੇਟਾ ਬਾਹਰ ਦੇਖੀ, ਠੰਡਾ ਦੇ, ਠੰਡਾ ਪਾਣੀ ਦੇ, ਠੰਡਾ ਪਾਣੀ।
ਠੰਡਾ
ਨਾ ਨਾ ਨਾ। ਖੁਸ਼ਮ, ਖਾਣ ਨੂੰ ਕੀ ਬਣਾ ਜੀ ਫਿਰ?
ਖਾਣ ਨੂੰ ਉਹੀ ਆਲੂ ਬੜੀਆਂ ਜੀ।
ਆਲੂ ਬੜੀਆਂ?
ਹਾਂਜੀ।
ਮੈਂ ਤਾਂ ਹੋਰ ਬਣੂ ਵਧੀਆ ਕੋਈ ਚੀਜ਼ ਘੈਂਟ ਘਰੇ ਸ਼ਾਮ ਨੂੰ, ਕੋਈ ਕਬਾਬ ਖੂਬ, ਕੋਈ ਆਪਣਾ ਬੜਾ ਕੋਈ ਘੈਂਟ ਜਿਹੀ ਚੀਜ਼।
ਨਹੀਂ ਜੀ, ਸ਼ਾਮ ਨੂੰ ਕਿੱਥੇ? ਹਾਂਜੀ, ਉਹ ਤਾਂ ਸ਼ਾਪ ਤੇ ਹੀ ਮਿਲ ਸਕਦੀ ਹੈ ਜੀ, ਘਰੇ ਨਹੀਂ।
ਚਲ ਠੀਕ ਹੈ, ਚੱਲ ਕੋਈ ਗੱਲ ਨਹੀਂ। ਲੈ ਮਿੱਤਰੋ, ਛਕਦੇ ਹਾਂ ਆਪਾਂ ਆਲੂ ਬੜੀਆਂ ਆਪਣੀਆਂ। ਸਾਡੀ ਪੈਂਥਰੀ ਆ ਗਈ ਸ਼ਾਨਵੀਰ ਦੀ ਗੋਦੀ ਦੇ ਵਿੱਚ।
ਹੁਣ ਬਣਾ ਲੈਣਾ।
ਠੰਡਾ ਪਾਣੀ, ਠੰਡਾ ਪਾਣੀ ਪਾ ਦੋ ਨਾ।
ਲੈ ਕਿੱਦਾਂ ਦਾ।
ਬਸ ਬਸ ਬਈ, ਖੇਲੋ ਖੇਲੋ ਖੇਲੋ। ਤੇ ਬਾਕੀ ਮਿੱਤਰੋ, ਹੁਣ ਆਪਾਂ ਰੋਟੀ ਪਾਣੀ ਖਾਂਦੇ ਆ, ਸਮਾਂ ਕਾਫੀ ਹੋ ਗਿਆ। ਤੇ ਬਾਕੀ ਬੜਾ ਰਿਹਾ ਸੋਹਣਾ ਅੱਜ ਦਾ ਦਿਨ, ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕੀਤਾ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਰਾ ਕੁਝ ਬੜਾ ਵਧੀਆ ਕੰਮ ਕਰ ਬਹੁਤ ਸੋਹਣਾ ਸੀਗਾ। ਹੁਣ ਕੰਮ ਕਾਰ ਚੱਲ ਪਏ ਨੇ ਲਗਭਗ ਇਟਲੀ ਦੇ ਵਿੱਚ, ਕਿਉਂਕਿ ਛੁੱਟੀਆਂ ਤੋਂ ਬਾਅਦ ਫਿਰ ਲੋਕ ਘਰੇ ਵਾਪਸ ਆ ਜਾਂਦੇ ਆ ਤੇ ਬੱਚੇ ਸਕੂਲ ਜਾਣ ਲੱਗ ਜਾਂਦੇ ਆ, ਫਿਰ ਵੀਕਐਂਡ ਨੂੰ ਕੰਮ ਕਾਰ ਜ਼ਿਆਦਾ ਵਧੀਆ ਹੁੰਦਾ ਹੈ। ਸ਼ੁੱਕਰਵਾਰ ਦਿਨ ਸੀਗਾ ਅੱਜ, ਵਧੀਆ ਰਿਹਾ ਸਾਰਾ ਕੁਝ, ਬਹੁਤ ਵਧੀਆ ਬਾਬੇ ਦੀ ਕਿਰਪਾ ਦੇ ਨਾਲ ਕੰਮ ਕਰ ਰਿਹਾ। ਤੇ ਬਾਕੀ ਅੱਜ ਦਿਨ ਬਹੁਤ ਸੋਹਣਾ ਰਿਹਾ, ਆਪਾਂ ਤੁਹਾਡੇ ਅੱਗੇ ਸਾਰਾ ਸ਼ੇਅਰ ਕੀਤਾ। ਜੇ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।